ਕਿਉਂਕਿ ਲੱਖਾ ਕੋਈ ਚੀਜ਼ ਨਹੀਂ ਤੇ ਲੱਖਾ ਕੋਈ ਸੰਸਥਾ ਨਹੀਂ, ਲੱਖੇ ਦਾ ਕੋਈ ਅਸੂਲ ਨਹੀਂ। ਉਹ ਖੜਦੰਮ ਮਚਾਉਣ ਵਾਸਤੇ ਡੱਡੂ ਟਬੂਸੀਆਂ ਜਿਹਾ ਮਾਰਦਾ। ਉਹੀ ਰਾਜੇਵਾਲ ਸਾਹਿਬ ਜਿਨ੍ਹਾਂ ਦੀ ਪਾਰਟੀ ਦੇ ਵਿੱਚ ਉਹ ਚੋਣ ਲੜੀ ਹੈ, ਰਾਜੇਵਾਲ ਸਾਹਿਬ ਹੋਰਾਂ ਦੀ ਪਾਰਟੀ ਦੀ ਚੋਣ ਟਿਕਟ ਤੇ ਉਹ ਚੋਣ ਲੜਿਆ ਤੇ ਰਾਜੇਵਾਲ ਸਾਹਿਬ ਨੂੰ ਉਹ ਗਾਲਾਂ ਕੱਢੀ ਜਾਂਦਾ। ਉਹ ਲੱਖੇ ਸਿਧਾਣੇ ਨੂੰ ਪੁੱਛੀ ਵੀ ਦੁਨੀਆ ਨੇ ਜਦੋਂ ਭਾਰਤਮਾਲਾ ਪ੍ਰੋਜੈਕਟ ਦੀ ਸੜਕ ਤੇ ਕਬਜ਼ਾ ਕਰਨਾ ਸੀ ਜ਼ਮੀਨਾਂ ਤੇ ਕਿਸਾਨਾਂ ਤੋਂ ਬਿਨਾਂ ਪੈਸੇ ਦਿੱਤੇ, ਤੂੰ ਕਿੱਥੇ ਸੀ ਉਦੋਂ ਬਾਈ? ਕਿਹੜੀ ਖੱਡ 'ਚ ਵੜਿਆ ਹੋਇਆ ਸੀ? ਭਾਰਤਮਾਲਾ ਪ੍ਰੋਜੈਕਟ ਦੀ ਜਿਹੜੇ ਸੜਕਾਂ ਨਿਕਲ ਰਹੀਆਂ ਨੇ ਮਲੇਰਕੋਟਲਾ ਦੇ ਵਿੱਚ, ਭਵਾਨੀਗੜ੍ਹ ਦੇ ਵਿੱਚ, ਥਾਂ ਥਾਂ ਤੇ, ਲੁਧਿਆਣੇ ਦੇ ਵਿੱਚ, ਜਦੋਂ ਕਿਸਾਨਾਂ ਨੂੰ ਬਿਨਾਂ ਪੈਸੇ ਦਿੱਤੇ ਜਬਰੀ ਜ਼ਮੀਨਾਂ ਤੇ ਕਬਜ਼ਾ ਕਾਰਪੋਰੇਟ ਕਰ ਰਹੇ, ਤੂੰ ਕਿੱਥੇ ਸੀ ਉਦੋਂ? ਤੂੰ ਦੱਸ ਸਕਦੇ ਵੀ ਕਿੱਥੇ ਸੀ ਜਦੋਂ ਗੋਬਿੰਦਪੁਰੇ ਦੀ ਜ਼ਮੀਨ ਦੱਬੀ ਹੈ ਉਹ ਉੱਥੇ ਪਲਾਂਟ ਲਾਉਣ ਦੀ ਖਾਤਰ, ਤੇਰਾ ਨਾਂ ਨਿਸ਼ਾਨ ਵੀ ਨਹੀਂ ਸੀ, ਤੂੰ ਕਿੱਥੇ ਸੀ ਉਦੋਂ? ਤੂੰ ਗੁੰਡਾਗਰਦੀ ਕਰਕੇ ਫਿਰੌਤੀਆਂ ਦੁਕਾਨਾਂ ਤੋਂ ਲੈਂਦਾ ਹੁੰਦਾ, ਹੁਣ ਤੂੰ ਦੁੱਧ ਧੋਤਾ ਹੋ ਗਿਆ, ਸਾਡੇ ਤੇ ਦੋਸ਼ ਲਾਉਣ ਵਾਲਾ ਹੋ ਗਿਆ। ਤੇਰੇ ਥਾਂ ਥਾਂ ਚਿੱਠੇ ਫਰੋਲਣ ਦੀ ਖਾਤਰ ਸਾਨੂੰ ਲੋੜ ਨਹੀਂ ਵੈਸੇ ਤੈਨੂੰ ਤੇਰੇ ਬਾਰੇ ਬੋਲਣ ਦੀ ਬਹੁਤਾ ਤੇ ਇਸ ਕਰਕੇ ਸਾਥੀ ਤੂੰ ਥੋੜਾ ਸੰਭਲ ਕੇ ਬੋਲਿਆ ਕਰ।
ਜੀ। ਜੀ।
ਇਹ ਸੋਚ ਦੇ ਮਾਲਕ ਨੇ, ਸੌੜੀ ਸੋਚ ਦੇ ਮਾਲਕ ਤੇ ਮਤਲਬ ਪ੍ਰਸਤ ਲੋਕ ਇਹ ਨੇ। ਉਦੋਂ ਭਈਏ ਵਧੀਆ ਲੱਗਦੇ ਨੇ। ਹੁਣ ਲੱਖਾ ਸਧਾਣਾ ਸਾਹਿਬ ਨੂੰ ਜੇ ਪੁੱਛੀਏ ਵੀ ਤੂੰ ਕੱਲ ਤੇਰੇ ਘਲਾੜ ਤੇ 22 ਭਈਏ ਰੱਖੇ ਹੋਏ ਸੀ, ਉਹ ਕਾਹਤੋਂ ਰੱਖੇ ਸੀ ਭਾਈ? ਤੈਂ ਬਿਹਾਰੀ ਸੀ ਉਹ ਸਾਥੀ।
ਉਹ ਕਹਿੰਦਾ ਜੀ ਮੈਂ ਤਾਂ ਮਜਬੂਰੀ 'ਚ ਰੱਖੇ ਸੀ।
ਮਜਬੂਰੀ ਹੈ ਸਾਰਿਆਂ ਦੀ, ਉਹਨਾਂ ਦੀ ਮਜਬੂਰੀ ਹੈ ਇੱਥੇ ਆਉਣਾ, ਤੁਹਾਡੀਆਂ ਗਾਲਾਂ ਖਾਣਾ। ਤੁਹਾਡੇ ਕੋਠਿਆਂ ਦੇ ਵਿੱਚ ਪੰਜ ਦੀ ਜਗ੍ਹਾ ਹੁੰਦੀ ਹੈ। ਸਾਡਾ ਮੇਰੇ ਕੋਲ ਛੋਟਾ ਜਿਹਾ ਕੋਠਾ ਸੀ, ਉਹ 'ਚ 5-10 ਬੰਦੇ ਪੈ ਸਕਦੇ ਸੀ, 20 ਬੰਦੇ ਰਹਿੰਦੇ ਸੀ ਜੀ ਉਹ 'ਚ। ਪਰ ਰਾਤ ਨੂੰ ਬਰਸਾਤ ਆ ਗਈ, ਸਾਰੇ ਭਿੱਜ ਗਏ। ਜਾਣੀ ਉਹ ਇੱਥੇ ਸੰਕਟ ਜੇ ਝੱਲ ਰਹੇ ਨੇ, ਉਹਨਾਂ ਦੀ ਵੀ ਤਾਂ ਮਜਬੂਰੀ ਹੈ ਨਾ ਜੀ। ਉਹਨਾਂ ਦੇ ਬਾਲ ਬੱਚੇ ਨਹੀਂ ਕਿ ਉਹਨਾਂ ਦੇ ਵਿੱਚ ਸਾਡੇ ਵਾਲਾ ਲਹੂ ਨਹੀਂ? ਉਹ 4 ਵਜੇ ਜਾ ਕੇ ਬਹੁਤ ਪੱਟਣ ਲੱਗ ਜਾਂਦੇ ਨੇ, ਅਸੀਂ ਸੁੱਤੇ ਪਏ ਹੁੰਦੇ ਆ ਜੀ। ਉਹ ਪ੍ਰਵਾਸੀ ਆਏ ਨੇ ਜੇ ਠੀਕ ਹੈ, ਆ ਕ੍ਰਾਈਮ ਜਿਹੜਾ ਬੰਦਾ ਵੀ ਕ੍ਰਾਈਮ ਕਰਦਾ ਹੈ, ਕ੍ਰਾਈਮ ਤਾਂ ਕੋਈ ਵੀ ਕਰ ਸਕਦਾ ਜੀ। ਕ੍ਰਾਈਮ ਤਾਂ ਦੁਸ਼ਮਣ ਉਹਨੂੰ ਮੰਨੋ ਵੀ ਇਹ ਦੋਸ਼ੀ ਹੈ, ਇਹ ਕ੍ਰਿਮੀਨਲ ਬੰਦਾ, ਇਹਦੀ ਕੋਈ ਸ਼ਨਾਖਤ ਕਰਨੀ ਹੈ, ਠੀਕ ਹੈ, ਤੁਸੀਂ ਕਰ ਸਕਦੇ ਹੋ। ਉਹਦੇ ਸਰਕਾਰ ਨੇ ਕੋਈ ਕਾਨੂੰਨ ਬਣਾਇਆ ਕ੍ਰਾਈਮ ਰੋਕਣ ਦੀ ਵਾਸਤੇ, ਜਿਹੜਾ ਜਿਹੜਾ ਕੁਝ ਬਣਾਇਆ ਸਰਕਾਰ ਬਣਾਵੇ, ਪਰ ਇਹ ਤਾਂ ਨਹੀਂ ਵੀ ਪੰਜਾਬ ਭਜਾਏ, ਪੰਜਾਬ ਦੇ ਵਿੱਚੋਂ ਭਈਏ ਕੱਢਣਾ ਪੰਜਾਬ ਦਰੁਸਤ ਹੋ ਜਾਊਗਾ। ਫਿਰ ਤਾਂ ਕੱਲ ਨੂੰ ਮਜ਼ਦੂਰਾਂ ਨੂੰ ਕਹਿ ਦਿਓ ਭੱਜੋ, ਫਿਰ ਕਹਿ ਦਿਓ ਕਾਮਰੇਡਾਂ ਨੂੰ ਭੱਜੋ, ਫਿਰ ਕਹਿ ਦਿਓ ਹਿੰਦੂਆਂ ਨੂੰ ਭੱਜੋ। ਫਿਰ ਤਾਂ ਤੁਸੀਂ ਜਦੋਂ ਮਰਜ਼ੀ ਜਿਹੜਾ ਮਰਜ਼ੀ ਨਾਰਾ ਲਾ ਦਿਓ, ਫਿਰ ਉਹਨਾਂ ਨੂੰ ਭਜਾ ਦਿਆ ਕਰੋਗੇ। ਫਿਰ ਜਦੋਂ ਤੁਸੀਂ ਕਿਸੇ ਨੂੰ ਭਜਾ ਰਹੇ ਹੋ ਤਾਂ ਤੁਹਾਨੂੰ ਦੂਜੇ ਦੇਸ਼ਾਂ 'ਚ ਕੌਣ ਖੜਨ ਦੇਊਗਾ, ਦੂਜੇ ਸਟੇਟਾਂ 'ਚ ਕੌਣ ਖੜਨ ਦੇਊਗਾ ਜੀ?
ਜੇਕਰ ਇਹ ਮਾਹੌਲ ਭੜਕ ਪਵੇ ਉਗਰਾਹਾਂ ਸਾਹਿਬ ਵੀ ਜਿਹੜਾ ਜਿਹੜੇ ਸੂਬੇ ਦਾ ਨਹੀਂ ਉਹਨੂੰ ਇੱਥੋਂ ਕੱਢੋ, ਤਾਂ ਫਿਰ ਜਿਹੜੇ ਪੰਜਾਬੀ ਆਪਣੇ ਯੂਪੀ 'ਚ, ਬਿਹਾਰ 'ਚ, ਰਾਜਸਥਾਨ 'ਚ, ਸ਼੍ਰੀਨਗਰ 'ਚ, ਬੰਬੇ 'ਚ, ਝਾਰਖੰਡ ਦੇ ਵਿੱਚ ਵੀ ਪੰਜਾਬੀ ਰਹਿੰਦੇ ਨੇ, ਫਿਰ ਉਹਨਾਂ ਨੂੰ ਜੇ ਉੱਥੋਂ ਕੱਢਣ ਦਾ ਮਾਹੌਲ ਬਣ ਗਿਆ ਤਾਂ ਇਹ ਕਹਾਣੀ ਕਿੱਧਰ ਨੂੰ ਜਾ ਸਕਦੀ ਹੈ?
ਆਜ਼ਾਦ ਜੀ, ਆਸਟ੍ਰੇਲੀਆ ਦੇ ਵਿੱਚ ਬਹੁਤ ਵੱਡਾ ਮੁਜ਼ਾਹਰਾ ਹੋ ਗਿਆ ਕਿ ਇੱਥੇ ਜਿਹੜੇ ਦੂਜਿਆਂ ਦੇਸ਼ਾਂ ਤੋਂ ਆਈ ਹੋਈ ਮਜ਼ਦੂਰ ਨੇ, ਸਾਰਿਆਂ ਨੂੰ ਵਾਪਸ ਕਰੋ ਆਸਟ੍ਰੇਲੀਆ ਦੇ ਵਿੱਚ। ਇਹ ਕੈਨੇਡਾ ਦੇ ਵਿੱਚ ਵੀ ਹੋਊਗਾ, ਇਹ ਪੈਰਿਸ ਦੇ ਵਿੱਚ ਹੋਇਆ, ਇਹ ਫਰਾਂਸ 'ਚ ਵੀ ਹੋਊਗਾ ਤੇ ਸਾਰੇ ਦੇਸ਼ਾਂ ਦੇ ਵਿੱਚ ਇਹ ਮੁਜ਼ਾਹਰੇ ਹੋਣਗੇ ਵੀ ਇਹਨਾਂ ਨੂੰ ਵੱਢੋ, ਬਾਹਰ ਕੱਢੋ। ਇਹ ਜਿਹੜੀ ਜ਼ਹਿਰ ਹੈ ਇਹ ਨਾ ਫੈਲਾਓ।
ਜਿੱਥੇ ਸਾਡੇ ਬੱਚੇ ਸੈੱਟ ਨੇ, ਜਿਹਨੇ ਭਈਆਂ ਤੋਂ ਕੰਮ ਲੈਣਾ ਉਹ ਲਓ, ਜਿਹਨੇ ਭਈਆਂ ਤੋਂ ਸਬਜ਼ੀ ਲੈਣੀ ਹੈ ਲਓ, ਜਿਹਨੇ ਇਹਨਾਂ ਤੋਂ ਨਹੀਂ, ਪ੍ਰਵਾਸੀਆਂ ਤੋਂ ਕੋਈ ਚੀਜ਼ ਲੈਣੀ ਨਾ ਲਓ। ਤੁਸੀਂ ਇਹਨਾਂ ਦਾ ਇਹ ਫਿਰਕਾ ਪ੍ਰਸਤੀ ਦਾ ਪੱਤਾ ਚਲਾ ਕੇ ਇਹ ਭਰਾ ਮਾਰ ਜੰਗ ਨੂੰ ਤੇਜ਼ ਨਾ ਕਰੋ, ਸਾਡੀ ਬੇਨਤੀ।
ਤੁਸੀਂ ਇੱਕ ਗੱਲ ਕੀਤੀ ਵੀ ਲੱਖਾ ਸਧਾਣਾ ਨੇ ਆਪ ਤਾਂ ਆਪਦੇ ਘਲਾੜੇ ਤੇ ਪ੍ਰਵਾਸੀ ਰੱਖੇ ਨੇ, ਪਰ ਲੱਖਾ ਸਧਾਣਾ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉਹ ਕਹਿੰਦਾ ਦੇਖੋ ਇਹਨਾਂ ਨੂੰ ਆਪਣੇ ਘਰਾਂ ਦੇ ਨੇੜੇ ਨਾ ਲੱਗਣ ਦਿਓ, ਇਹ ਤੁਹਾਡੀਆਂ ਕੁੜੀਆਂ ਭਜਾ ਕੇ ਲੈ ਕੇ ਜਾਣਗੇ, ਤੁਹਾਡੀਆਂ ਔਰਤਾਂ ਭਜਾ ਕੇ ਲੈ ਕੇ ਜਾਣਗੇ।
ਲੱਖੇ ਤੇ ਮੈਂ ਵੈਸੇ ਬਹੁਤਾ ਕਮੈਂਟ ਨਹੀਂ ਕਰਨਾ ਚਾਹੁੰਦਾ ਕਿਸੇ ਤਰ੍ਹਾਂ ਦਾ। ਚਲੋ ਮੈਨੂੰ ਪਹਿਲਾਂ ਤੋਂ ਇਹ ਕਿਹਾ ਗਿਆ ਵੀ ਉਹਦੇ ਬਾਰੇ ਉਹਨੇ ਐਂ ਕੀਤਾ, ਐਂ ਕੀਤਾ। ਹੁਣ ਮੈਂ ਉਹਨੂੰ ਕੀ ਆਖਾਂ? ਮੇਰੇ ਨਾਲੋਂ ਅੱਧੀ ਉਮਰ ਦਾ ਉਹ। ਤੇ ਮੈਨੂੰ ਸਿੱਖਿਆ ਸਿਖਾਉਂਦਾ ਇਹ ਖਨੌਰੀ ਕਹਿੰਦੇ ਵੀ ਇਹ ਤਾਂ ਖਨੌਰੀ ਬੈਠੇ ਸੀ, ਇਹ ਤਾਂ ਜਾਂਦੇ ਹੀ ਨਹੀਂ ਸੀ। ਉਹਦੇ ਨਾਲੋਂ ਸਿਆਣੇ ਸਾਡੇ, ਜਿਹੜਾ ਮੇਰੇ ਕੋਲੇ ਲੱਖਾਂ ਦਾ ਇਕੱਠ ਸੀ, ਜਿਹੜਾ ਸਾਡੇ ਖਨੌਰੀ ਬੈਠਾ ਸੀ, ਲੱਖਾਂ ਦਾ ਇਕੱਠ ਸਾਡਾ ਉੱਧਰ ਬੈਠਾ ਸੀ ਡੱਬਵਾਲੀ 'ਚ, ਉਹਦੇ ਨਾਲੋਂ ਸਿਆਣਾ ਸਾਡੇ ਵਿੱਚ ਕੋਈ ਵੀ ਨਹੀਂ ਸੀ। ਉਹ ਸਾਰੇ ਬਹੁਤ ਮੂਰਖ ਸੀ। ਸਾਨੂੰ ਪਤਾ ਸੀ ਕਿ ਸੰਯੁਕਤ ਮੋਰਚੇ ਨੇ ਤੈਅ ਕੀਤਾ ਵੀ 26 ਨੂੰ ਮੋਰਚਾ ਦੀ ਤੋੜ। ਅਸੀਂ ਸੰਯੁਕਤ ਮੋਰਚੇ ਦਾ ਹੁਕਮ ਮੰਨਿਆ। ਜਦੋਂ 26 ਨੂੰ ਉਹ ਚਲੇ ਗਏ, 8 ਵਜੇ ਰਾਤ ਨੂੰ ਅਸੀਂ ਫੈਸਲਾ ਕਰ ਲਿਆ ਵੀ ਉਹ ਚਲੇ ਗਏ, ਹੁਣ ਆਪਾਂ ਚਲੋ। ਯਾਨੀ ਸਾਨੂੰ ਐਂ ਕਹਿੰਦਾ ਉਹ ਵੀ ਇਹਨਾਂ ਤੇ ਇਹ ਤਾਂ ਉਦੋਂ ਆਏ ਨੇ ਜਦੋਂ ਅਸੀਂ ਜਾ ਕੇ ਮੋਰਚੇ ਫਤਿਹ ਕਰਕੇ ਮੋਰਚੇ ਲਾਤੇ। ਆ ਤਾਂ ਤੁਸੀਂ ਲਾਤੇ। ਛੰਨਾ ਦੀ ਗੋਲੀ ਚੱਲੀ ਹੈ ਜਦੋਂ, ਤੂੰ ਕਿੱਥੇ ਸੀ ਬਾਈ? ਮਾਨਾ ਵਾਲੇ ਰੇਲਵੇ ਸਟੇਸ਼ਨ ਤੇ ਗੋਲੀ ਚੱਲੀ ਹੈ ਜਦੋਂ, ਉੱਥੇ ਕਿੱਥੇ ਸੀ ਤੂੰ? ਦੁੰਨੇ ਵਾਲਾ ਲਾਠੀ ਚਾਰਜ ਹੋਇਆ, ਤੇਰਾ ਨਾਂ ਨਿਸ਼ਾਨ ਵੀ ਨਹੀਂ ਸੀ ਕਿਤੇ, ਤੇਰਾ ਸ਼ਬਦ ਵੀ ਨਹੀਂ ਬੋਲੇ ਇੱਕ। ਦੱਸ ਕਿੱਥੇ ਸੀ? ਬੀਰ ਲਾਠੀ ਚਾਰਜ ਹੋਇਆ, ਤੂੰ ਦੱਸ ਕਿੱਥੇ ਸੀ? ਚੰਡੀਗੜ੍ਹ ਦੇ ਵਿੱਚ ਲਾਠੀ ਚਾਰਜ ਹੋਇਆ, ਸਾਡੀਆਂ 70 ਗੱਡੀਆਂ ਟੁੱਟੀਆਂ ਤੇ ਸਾਡੇ 45 ਬੰਦਿਆਂ ਤੇ ਕੇਸ ਪਏ। ਤੁਸੀਂ ਕਦੇ ਚਮਕੇ ਕਿਤੇ? ਤੂੰ ਕਹਿੰਦਾ ਪੰਜਾਬ ਦੀ ਖਾਤਰ ਨਹੀਂ ਲੜਦੇ, ਅਸੀਂ ਹੋਰ ਕੇਰਲਾ ਦੀ ਖਾਤਰ ਲੜਦੇ ਹਾਂ? ਪੰਜਾਬ ਦੇ ਵਿੱਚ ਸਾਡੀ ਜਥੇਬੰਦੀ ਹੈ, ਪੰਜਾਬ ਦੀ ਖਾਤਰ ਨਹੀਂ ਲੜਾਂਗੇ, ਪੰਜਾਬ ਦੇ ਲੋਕ ਸਾਡੇ ਮਗਰ ਕਿਉਂ ਲੱਗਣਗੇ? ਆਹ ਸਾਨੂੰ ਕਣਕ ਕਿਉਂ ਦੇਈ ਜਾਂਦੇ ਨੇ ਲੋਕ? ਸਾਨੂੰ ਫੰਡ ਕਿਉਂ ਦੇਈ ਜਾਂਦੇ ਨੇ ਲੋਕ? ਸਾਡੇ ਨਾਲ ਕਿਉਂ ਤੁਰਦੇ ਨੇ? ਜਿਹੜਾ ਕਹਿੰਦਾ ਇਹ ਸਾਥੀ ਤੇ ਪੰਜਾਬ ਦੇ ਤਾਂ ਵਿਰੋਧੀ ਰਹੇ ਆ ਜੀ, ਸਿੱਖ ਧਰਮ ਦਾ ਨਾਅਰਾ ਨਹੀਂ ਮਾਰਨ ਦਿੰਦੇ। ਦਿੱਲੀ ਮੋਰਚੇ ਦੇ ਵਿੱਚ ਜਿੰਨੀਆਂ ਜਥੇਬੰਦੀਆਂ ਗਈਆਂ ਸੀ ਹੁਣ ਤੱਕ, ਕੋਈ ਇੱਕ ਜਥੇਬੰਦੀ ਗਿਣਾ ਦੇ ਜਿਹਨੇ ਗੁਰਦੁਆਰੇ ਨੂੰ ਸਮਾਨ ਦਿੱਤਾ ਹੋਵੇ। ਜਾ ਕੇ ਮਸਤੂਆਣੇ ਗੁਰਦੁਆਰੇ, ਮੈਂ ਇੱਥੇ ਖੜਾ, ਮਸਤੂਆਣੇ ਗੁਰਦੁਆਰੇ ਜਾ ਕੇ ਪੁੱਛੋ ਵੀ ਅਸੀਂ ਕਿੰਨੇ ਟਰੱਕ ਸੀ ਆਪਣੇ?
ਦੋ ਟਰੱਕ।
ਦੋ ਟਰੱਕ ਅਸੀਂ ਕੱਪੜਿਆਂ ਦੇ, ਰਜਾਈਆਂ ਦੇ, ਕੰਬਲਾਂ ਦੇ, ਜਿਹੜੇ ਉੱਥੋਂ ਮੋਰਚੇ 'ਚ ਬਚੇ ਸੀ, ਦੋ ਟਰੱਕ ਅਸੀਂ ਮਸਤੂਆਣੇ ਗੁਰਦੁਆਰੇ 'ਚ ਜਮ੍ਹਾਂ ਕਰਾ ਦਿੱਤੇ।
ਨਵੇਂ?
ਨਵੇਂ। ਜਿਹੜਾ ਇਹ ਸਾਥੀ ਕਹੀ ਜਾਂਦਾ ਵੀ ਇਹ ਗੁਰਦੁਆਰੇ ਦੇ ਵਿਰੋਧੀ ਨੇ। ਸਾਨੂੰ ਗੁਰਦੁਆਰੇ 'ਚ ਸਨਮਾਨਿਤ ਕੀਤਾ, ਸਾਨੂੰ ਦਿੜਬੇ ਗੁਰਦੁਆਰੇ 'ਚ ਸਨਮਾਨਿਤ ਕੀਤਾ, ਸਾਨੂੰ ਚੀਮੇ ਗੁਰਦੁਆਰੇ 'ਚ ਸਨਮਾਨਿਤ ਕੀਤਾ। ਫਿਰ ਲੱਖਾ ਤੇ ਤੂੰ ਹੀ ਇਕੱਲਾ ਸਿਆਣਾ, ਬਾਕੀ ਜਿਹੜੀਆਂ ਗੁਰਦੁਆਰੇ ਵਾਲੀਆਂ ਕਮੇਟੀਆਂ ਨੇ ਉਹ ਤਾਂ ਕਮਲੇ ਨੇ। ਤੇ ਇਹ ਅਸੀਂ ਪੰਜਾਬ ਦੇ ਵਿੱਚ ਜੰਮੇ ਆ, ਸਾਡਾ ਵਜੂਦ ਹੈ, ਦੇਖਣ ਨੂੰ ਸਾਨੂੰ ਐਂ ਕਹੂਗਾ ਵੀ ਹਾਂ ਯਾਰ ਉਹ ਪਹਿਰਾਵਾ ਸਿੱਖ ਵਾਲਾ ਹੈ। ਤੇਰਾ ਤਾਂ ਉਹ ਨਹੀਂ ਭਰਾਵਾ।
ਤੇਰਾ ਤਾਂ ਸਿਰ ਵੀ ਮੁੰਨਿਆ ਹੋਇਆ, ਦਾੜ੍ਹੀ ਵੀ ਮੁੰਨੀ ਹੋਈ ਹੈ ਤੇ ਤੇਰੀ ਸਮਝ ਵੀ ਨਹੀਂ ਉਹ, ਤੇ ਤੂੰ ਸਾਨੂੰ ਸਟੇਜਾਂ ਤੋਂ ਕਹਿੰਦਾ ਵਾਹਿਗੁਰੂ ਕੀ ਫਤਿਹ ਨਹੀਂ ਕਹਿਣ ਦਿੰਦੇ। ਅਸੀਂ ਗੁਰਦੁਆਰਿਆਂ 'ਚ ਭੋਗਾਂ ਤੇ ਜਾਂਦੇ ਹਾਂ, ਅਸੀਂ ਬਕਾਇਦਾ ਵਾਹਿਗੁਰੂ ਕੀ ਫਤਿਹ ਕਹਿੰਦੇ ਹਾਂ, ਸਾਰੇ ਹੀ ਕਹਿੰਦੇ ਨੇ। ਸਾਡੇ ਮਹਾਰਾਜ ਦੇ ਜਿਹੜੇ ਸਾਰੇ ਸੰਸਕਾਰ ਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਹੁੰਦੇ ਨੇ। ਤੂੰ ਕਹਿ ਦਿਆ ਕਰ ਵੀ ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਕੇ ਨਹੀਂ ਤਾਂ ਵਾਹਿਗੁਰੂ ਸਾਹਿਬ ਫਤਿਹ ਨਹੀਂ ਬੋਲਦੇ, ਤੂੰ ਕਹਿ ਦਿਆ ਕਰ। ਇਸ ਕਰਕੇ ਐਂ ਅਟੈਕ ਕਰਨਾ ਕਿਸੇ ਤੇ ਬਹੁਤ ਸੌਖਾ ਹੈ। ਇਸ ਕਰਕੇ ਲੱਖਾ ਸਾਹਿਬ, ਤੁਸੀਂ ਜ਼ਬਾਨ ਹਿਸਾਬ 'ਚ ਰੱਖਿਆ ਕਰੋ। ਠੀਕ ਹੈ, ਤੇਰੀ ਪਾਲਿਸੀ ਸਾਡੀ ਮੇਲ ਨਹੀਂ ਖਾਂਦੀ ਉਹਦੇ ਨਾਲ, ਉਹਦੀ ਆਪਦੀ ਪਾਲਿਸੀ ਹੈ, ਸਾਡੀ ਆਪਦੀ ਪਾਲਿਸੀ।
ਤੁਸੀਂ ਗੁਰੂ ਸਾਹਿਬਾਨਾਂ ਦੀ ਸਤਿਕਾਰ ਕਰਦੇ ਹੋ, ਰਿਸਪੈਕਟ ਕਰਦੇ ਹੋ 10 ਗੁਰੂਆਂ ਦਾ?
ਮੈਨੂੰ ਐ ਲੱਗਦਾ ਵੀ ਅਸੀਂ ਉਹਨਾਂ ਦੇ ਸਿਧਾਂਤਾਂ ਤੇ ਜੇ ਪੂਰਨ ਪਹਿਰੇਦਾਰੀ ਕਰਨੀ ਹੋਵੇ, ਸਾਤੋਂ ਤਾਂ ਨਹੀਂ ਹੋ ਰਹੀ। ਅਸੀਂ ਕੋਸ਼ਿਸ਼ ਕਰਦੇ ਹਾਂ, ਦੇਖੋ ਮਾਰਕਸ ਦੇ ਸਿਧਾਂਤਾਂ ਤੇ ਵੀ, ਅਸੀਂ ਬਾਬੇ ਨਾਨਕ ਦੇ ਸਿਧਾਂਤਾਂ ਤੇ ਇਹ ਮੈਸ਼ ਹੁੰਦੇ ਨੇ। ਮਜਲੂਮਾਂ ਦੀ ਰਾਖੀ ਕਰਨਾ, ਜਿਨ੍ਹਾਂ ਦਾ ਕੋਈ ਨਹੀਂ ਉਹਨਾਂ ਦੇ ਨਾਲ ਖੜਨਾ, ਨੀਵਿਆਂ ਵਾਲੇ ਪਾਸੇ ਖੜ ਕੇ ਵੱਡਿਆਂ ਦੇ ਨਾਲ ਟੱਕਰ ਲੈਣੀ, ਸਾਡੀ ਮੁੱਢ ਤੋਂ ਸਭ ਦੀ ਹੈ, ਉਹ ਅਸੀਂ ਕਰਦੇ।
ਜੀ ਮਿੱਤਰ ਪਿਆਰਿਓ, ਉਗਰਾਹਾਂ ਸਾਹਿਬ ਹੋਰਾਂ ਨੇ ਅੱਜ ਜਦੋਂ ਇਹ ਟਰਾਲੀਆਂ ਦਾ ਕਾਫਲਾ ਹੜ੍ਹ ਪੀੜਤਾਂ ਦੇ ਲਈ ਤੋਰਿਆ, ਤੁਸੀਂ ਦੇਖ ਸਕਦੇ ਹੋ ਕਾਫੀ 40-45 ਟਰਾਲੀਆਂ ਤੁਰ ਗਈਆਂ ਹੜ੍ਹ ਪੀੜਤਾਂ ਦੇ ਲਈ ਕਣਕ ਤੇ ਰਾਸ਼ਨ ਲੈ ਕੇ, ਔਰ ਇਧਰ ਪਿੱਛੇ ਹੋਰ ਕੈਂਟਰ ਵਗੈਰਾ ਜਿਹੜੇ ਉਹ ਆ ਰਹੇ ਨੇ। ਔਰ ਉਗਰਾਹਾਂ ਸਾਹਿਬ ਹੋਰਾਂ ਨੇ ਇੱਥੇ ਵੱਡੇ ਜਵਾਬ ਵੀ ਦਿੱਤੇ ਨੇ ਉਹਨਾਂ ਸਾਰੀਆਂ ਸਵਾਲਾਂ ਦੇ, ਉਹਨਾਂ ਸਾਰੇ ਹਮਲਿਆਂ ਦੇ ਜਿਹੜੇ ਇਹ ਕਹਿ ਰਹੇ ਨੇ ਕਿ ਇਹ ਜਿਹੜੇ ਨੇ ਇਹ ਤਾਂ ਪੰਜਾਬ ਦੇ ਉਲਟ ਖੜਦੇ ਨੇ, ਇਹ ਕਦੇ ਪੰਜਾਬ ਨਾਲ ਨਹੀਂ ਖੜਦੇ। ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਕਿ ਅੱਜ ਜਦੋਂ ਅਸੀਂ ਇੰਨੇ ਕਣਕ ਦੇ 40-50 ਵਹੀਕਲ ਲੈ ਕੇ ਹੜ੍ਹ ਪੀੜਤਾਂ ਲਈ ਜਾ ਰਹੇ ਹਾਂ, ਤਾਂ ਅਸੀਂ ਕੀ ਪੰਜਾਬੀਆਂ ਨਾਲ ਨਹੀਂ ਖੜ ਰਹੇ? ਉਗਰਾਹਾਂ ਨੇ ਕਿਹਾ ਕਿ ਉਹ ਕੌਣ ਨੇ ਜਿਹੜੇ ਹੜ੍ਹਾਂ 'ਚ ਡੁੱਬੇ ਨੇ? ਔਰ ਤੁਸੀਂ ਦੇਖ ਸਕਦੇ ਹੋ ਇਹ ਕੈਂਟਰ ਇਹ ਔਰ 40-45 ਜਿਹੜੇ ਵਹੀਕਲ ਨੇ ਉਹ ਅੱਗੇ ਜਾ ਚੁੱਕੇ ਨੇ।